ਸਾਹਿਬ ਨੂੰ ਸਰ ਦੋ ਸਾਲ ਹੋ ਗਏ, ਸਮਝ ਗਏ ਗੱਲ?
ਠੀਕ ਤੇ ਸਰ ਬਾਈ।
ਮੇਰੀ ਤੁਹਾਨੂੰ ਬੇਨਤੀ ਹੈ,
ਹਾਂਜੀ ਸਰ।
ਅੱਜ ਤੋਂ ਬਾਅਦ ਇਹ ਮੁੜ ਕੇ ਨਹੀਂ ਆਉਣਾ ਚਾਹੀਦਾ ਤੇ ਨਾ ਇਹਨਾਂ ਦਾ ਗਿਲਾ ਰਹਿਣਾ ਚਾਹੀਦਾ। ਇਹਨਾਂ ਦਾ ਪਹਿਲਾਂ ਪਹਿਲ ਦੇ ਆਧਾਰ ਤੇ ਕੰਮ।
ਠੀਕ ਹੈ ਸਰ।
ਠੀਕ ਹੈ?
ਠੀਕ ਹੈ ਸਰ।
ਹਾਂ, ਮਤਲਬ ਜੇ ਦੁਬਾਰਾ ਇਹ ਇਹਨਾਂ ਨੇ ਡੀਸੀ ਕੋਲ ਜਾਣਾ, ਇਹਨਾਂ ਨੇ ਐਸਡੀਐਮ ਕੋਲ ਜਾਣਾ, ਕਿੱਥੇ ਜਾਣਾ, ਤੁਹਾਡੀ ਡਿਊਟੀ ਹੈ। ਠੀਕ ਹੈ ਨਾ? ਇਹ ਵਿਚਾਰੇ ਸਪੈਸ਼ਲ ਮੈਨੂੰ ਮਿਲਣਾ ਹੈ।
ਠੀਕ ਸਰ, ਇਹਨਾਂ ਦਾ ਬਾਈ ਦਬਾਨ ਦਾ ਬਾਈ ਦਬਾਨ।
ਦੋ ਸਾਲ ਹੋ ਗਏ ਵਿਚਾਰਿਆਂ ਨੂੰ,
ਹਾਂ ਸਰ, ਦੋ ਸਾਲ ਹੋ ਗਏ।
ਹਾਂਜੀ ਸਰ।
ਦੋ ਸਾਲ ਹੋ ਗਏ।
ਅਮਰਜੀਤ ਜੀ, ਸਰ ਦੋ ਸਾਲ ਹੋ ਗਏ, ਦੂਜਾ ਫੇਰਾ ਨਹੀਂ ਪੈਣਾ ਚਾਹੀਦਾ।
ਹਾਂਜੀ ਸਰ।
ਆਪਣਾ ਸਿਸਟਮ ਇਦਾਂ ਦਾ ਕਰ।
ਠੀਕ ਹੈ ਸਰ।
ਠੀਕ ਹੈ ਨਾ?
ਠੀਕ ਹੈ।
ਹਾਂ, ਥੋੜਾ ਫੀਲ ਕਰੋ ਕਿ ਸਰਕਾਰ ਮਾਨ ਸਾਹਿਬ ਦੀ।
ਹਾਂਜੀ ਸਰ।
ਕੰਮ ਕਰੋਗੇ ਨਾਮ ਮਿਲੂਗਾ, ਨਹੀਂ ਕਰੋਗੇ ਸਰ ਫਿਰ ਦੂਜਾ ਕੰਮ ਹੋਊਗਾ।
ਨਹੀਂ, ਠੀਕ ਹੈ ਸਰ। ਠੀਕ
ਇਸ ਕਰਕੇ ਜੇ ਇਹ ਬੰਦੇ ਦੋ ਦੋ ਸਾਲ ਤੋਂ ਇੱਥੇ ਰਹਿੰਦੇ, ਇਹ ਬਹੁਤ ਮਾੜੀ ਗੱਲ।
ਠੀਕ।
ਇਹਨੂੰ ਇਹਨੂੰ ਬੰਦ ਕਰ, ਠੀਕ ਹੈ ਨਾ?
ਨੇਤਾ ਜੀ, ਹੋਰ ਕੋਈ ਗੱਲ, ਜਿਹੜੀ ਚਿੱਠੀ ਦਿੱਤੀ ਸੀ ਮੇਰੀ ਲਿਖ ਕੇ, ਕਾਨੂੰਗੋ ਨੇ ਮੇਰੀ ਚਿੱਠੀ ਗਵਾਤੀ।
ਹਾਂ ਹਾਂ, ਤੁਸੀਂ ਸਰ ਇਹ ਆਪਣਾ ਸਿਸਟਮ ਠੀਕ ਕਰੋ।
ਮੇਰੇ ਇੰਤਕਾਲ ਕਿ ਤੁਸੀਂ ਅੱਜ ਚੰਗੇ ਭਲੇ ਬੰਦੇ,
ਸਭ ਤੋਂ ਜ਼ਿਆਦਾ ਤੁਹਾਡੇ ਲਾਂਭੇ ਆਈ ਜਾਂਦੇ।
ਮੇਰੇ ਚੰਗੇ ਭਲੇ
ਨਹੀਂ ਸਰ, ਇਹਨੇ
ਆਪਣਾ ਕੰਮ ਠੀਕ ਕਰੋ ਬਸ।
ਬੰਦੇ ਆਏ ਆ।
ਐਪਲੀਕੇਸ਼ਨ ਦੀ ਦੁਬਾਰਾ ਫੇਰ ਡਿਊਟੀ ਫੇਰ ਲਾਤੀ ਸਰ ਪਟਵਾਰੀ।
ਹੈਂ। ਵੇਖੋ, ਮੇਰੀ ਗੱਲ ਹੈ, ਜੇ ਮੀਡੀਆ ਵਾਲਿਆਂ ਦਾ ਇਹ ਹਾਲ ਹੈ ਤਾਂ ਬਾਕੀਆਂ ਦਾ ਕੀ ਹਾਲ ਹੋਊਗਾ?
ਇੱਕ ਤਾਂ ਚਲੋ ਹੁਣ ਮਤਲਬ ਅੱਗੇ ਤੋਂ ਖਿਆਲ ਰੱਖਣਾ।
ਠੀਕ ਹੈ ਸਰ।
ਇੱਕ ਇਹ ਭੈਣ ਜੀ ਹੋਣੀ ਹੈ, ਇਹਨਾਂ ਦਾ ਕੇਸ ਹੈ ਤੇ ਸਵੇਰੇ ਗਏ ਆ ਕੇਸ ਲਓ ਇਹਨਾਂ ਦਾ ਹੀ, ਆਪਣੇ ਮੇਰੇ ਮੇਰੇ ਮਹਿਕਮੇ ਦਾ ਹੈ।
ਠੀਕ ਸਰ।
ਇਹਨੂੰ ਕੰਪਲੀਟ ਕਰ।
ਠੀਕ ਹੈ ਸਰ।
ਸਰ ਇਹ ਤਹਿਸੀਲ ਚ ਗੇੜੇ ਨਾ ਮਾਰ।
ਨਹੀਂ ਮਾਰਦੇ ਸਰ।
ਜੇ ਗੇੜੇ ਮਾਰ ਕੇ ਮੇਰੇ ਕੋਲ ਚੱਲ ਗਈ ਹੈ ਦੁਬਾਰਾ ਸਰ ਆਪਣੇ ਕੋਲ ਫਿਰ ਕੋਈ ਨਹੀਂ ਹੁੰਦਾ।
ਨਹੀਂ ਸਰ, ਨਹੀਂ।
ਫਿਰ ਮੈਂ ਮੈਂ ਪਹਿਲਾਂ ਤਾਂ ਮੈਂ ਆਪਣਾ ਕੰਮ ਪਿਆਰ ਨਾਲ ਹੀ ਕਰਦਾ, ਜੇ ਕੋਈ ਅਫਸਰ ਨਹੀਂ ਕਰਦਾ ਤੇ ਫਿਰ
ਠੀਕ ਹੈ ਸਰ।
ਭਾਜੀ, ਇਕਾਸੀ ਦਾ ਪਲਾਟ ਦਿੱਤਾ ਹੈ, ਕਬਜ਼ਾ ਹੋਇਆ ਹੈ, ਅਸੀਂ ਬਹੁਤ ਤੰਗ ਆਏ ਹੋਏ ਹਾਂ।
ਹਾਂ, ਇਹਨਾਂ ਦਾ ਬਹੁਤ ਪੁਰਾਣਾ ਪਲਾਟ ਹੈ ਯਾਰ, ਇਹ ਵਿਚਾਰੇ ਉਹ ਕਬਜ਼ਾ ਕਰੀ ਜਾਂਦੇ, ਇਹਦਾ ਤੁਰੰਤ ਕਰ।
ਮੇਰੀ ਮੰਮੀ ਕਾਰ 'ਚ ਬੈਠੀ ਹੈ, ਬਜ਼ੁਰਗ, ਸੱਤਰ ਸਾਲ, ਬਹੱਤਰ,
ਮੇਰਾ ਵੀ ਉਹੀ ਹਾਲ ਆ।
ਹਾਂ, ਇੱਕ ਇਹ ਇਹਨਾਂ ਦਾ
ਠੀਕ ਹੈ।
ਸਤੱਤਰ ਇਅਰਸ।
ਵੀ ਕਰਕੇ ਦੇ, ਠੀਕ ਹੈ ਨਾ?
ਠੀਕ ਹੈ ਸਰ।
ਹਾਂ, ਕੋਈ ਲਾਂਭਾ ਨਹੀਂ ਹੋਣਾ ਸਰ।
ਠੀਕ ਸਰ।
ਪਬਲਿਕ ਕਿਉਂ ਲਾਂਭਾ ਦੇਵੇ? ਆਪਾਂ ਕੱਲ੍ਹ ਹੀ ਬੈਠੇ।
ਠੀਕ ਹੈ ਸਰ।
ਸਾਨੂੰ ਲੋਕਾਂ ਨੇ ਵੋਟਾਂ ਪਾ ਕੇ ਐਮਐਲਏ ਬਣਾਇਆ, ਮੰਤਰੀ ਬਣਾਇਆ, ਇਸੇ ਕਰਕੇ ਬਣਾਇਆ ਕਿ ਲੋਕਾਂ ਦੇ ਕੰਮ ਕਰੀਏ।
ਹਾਂਜੀ ਸਰ।
ਤੁਹਾਨੂੰ ਤਹਿਸੀਲਦਾਰ ਬਣਾਇਆ, ਪਟਵਾਰੀ ਬਣਾਇਆ, ਤਨਖਾਹਾਂ ਮਿਲਦੀਆਂ। ਇਹ ਸਭ ਦੋ ਦੋ ਸਾਲ ਦੇ ਬੰਦੇ ਫਿਰਦੇ ਤਾਂ ਬਹੁਤ ਮਾੜੀ।
ਸਰ, ਲੱਗਦਾ ਕਿ ਮਸਲੇ ਹੱਲ ਹੋ ਜਾਣਗੇ? ਅੱਜ ਤੁਸੀਂ ਆਏ ਜੇ, ਕਰਨਗੇ ਸਾਰੇ ਮਸਲੇ ਹੱਲ? ਕਿਉਂਕਿ ਲੋਕਾਂ ਦੀਆਂ ਮੁਸ਼ਕਲਾਂ ਬਹੁਤ ਨੇ ਦੋ ਨੰਬਰ ਤਹਿਸੀਲ ਦੇ।
ਸਰਦਾਰ ਸਰ ਸਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹੈ, ਪਬਲਿਕ ਪਬਲਿਕ ਦਾ ਹਰ ਮਸਲਾ ਹੱਲ ਕਰਾਂਗੇ, ਤੁਸੀਂ ਘਬਰਾਓ ਨਾ। ਹਾਂ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਜੀ? ਠੀਕ ਠਾਕ ਜੀ? ਇੱਧਰ ਦਿਓ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਇੱਧਰ ਦੇਖ ਲੈਣਾ। ਕਿੰਨੇ ਕਿੰਨੇ ਕੇਸ ਆਏ ਤਹਿਸੀਲਦਾਰ ਸਾਹਿਬ ਸਵੇਰ ਦੇ?
ਹਲੇ ਵੀ ਸਨੀ
ਕਿੰਨੇ ਆ ਗਏ? ਕੀ ਹਾਲ ਜੀ, ਠੀਕ ਹੋ?
ਸਰ
ਕਿੰਨੇ ਆ ਗਏ ਆ?
ਸਨੀ ਜਾ ਸਰ ਹੁਣ
ਦੱਸੋ ਵੀ ਕਿੰਨੇ ਕੀਤੇ ਇੰਤਕਾਲ?
ਕਿੰਨੇ ਇੰਤਕਾਲ ਆਏ ਟੋਟਲ ਚ?
ਪੰਜਾਹ ਦੇ ਕਰੀਬ ਕਰਦੇ ਹੋਣੇ,
ਨਹੀਂ, ਪੰਤਾਲੀ ਹੋ ਗਏ।
ਹੈ,
ਪੰਤਾਲੀ ਹੋ ਗਏ ਜੀ।
ਪੰਤਾਲੀ ਹੋ ਗਏ।
ਪੰਤਾਲੀ ਹੋ ਗਏ।
ਪੰਤਾਲੀ ਹੋ ਗਏ।
ਆਪਾਂ ਮਤਲਬ ਦੱਸਿਆ ਪਿੰਡਾਂ ਦੇ ਵਿੱਚ ਪਹਿਲਾਂ?
ਹਾਂਜੀ, ਸਾਰਿਆਂ ਨੂੰ ਦੱਸਿਆ ਜੀ।
ਅੱਛਾ, ਆਪਣੇ ਕੋਲ ਕੋਈ ਐਸਟੀਮੇਟ ਹੈਗਾ ਪੂਰਾ ਲੋਪੋਕੀ ਤਹਿਸੀਲ ਦੇ ਵਿੱਚ ਕਿੰਨੇ ਡਿਊ ਨੇ ਇੰਤਕਾਲ?
ਤਕਰੀਬਨ ਸਰ ਸੌ ਕੁ ਦੇ ਕਰੀਬ ਹੈਗਾ, ਕਿਉਂਕਿ ਪਿਛਲੇ ਅਸੀਂ ਇੱਕ ਮਹੀਨੇ ਤੋਂ ਇੰਤਕਾਲਾਂ ਨੂੰ ਹੀ ਲੱਗੇ ਹੋਏ ਆ। ਬਹੁਤ ਥੋੜੇ ਰਹਿ ਗਏ ਆ ਜਿਹੜੇ ਹੋਣ ਵਾਲੇ ਸੀਗੇ।
ਸਾਢੇ ਸੱਤ ਸੌ ਦੀ ਫਿਗਰ ਸਰ ਨਿਲ ਕੀਤੀ ਹੈ।
ਹਾਂ
ਸਾਢੇ ਸੱਤ ਸੌ ਦੀ।
ਇੱਕ ਇੱਕ ਹਜ਼ਾਰ ਨੱਬੇ
ਹਾਂ,
ਕਿੰਨੇ ਕਿੰਨੇ ਚਿਰ 'ਚ ਕੀਤੀ ਆਪਾਂ?
ਇਹ ਸਰ
ਇੱਕ ਮਹੀਨੇ
ਛੇ ਛੇ ਨਵੰਬਰ ਤੋਂ ਲੈ ਕੇ ਹੁਣ ਤੱਕ
ਦਸਾਂ ਨਹੀਂ ਨਹੀਂ ਦਸ ਪੰਦਰਾਂ ਦੇ ਵਿੱਚ।
ਹੁਣ।
ਇਹ ਪ੍ਰੋਸੈਸ ਕਰਦੇ ਆਏ।
ਛੇ ਨਵੰਬਰ ਤੋਂ ਲੈ ਕੇ ਹੁਣ ਤੱਕ। ਅੱਛਾ।
ਹਰ ਵੀਕ ਡੀ ਸਾਹਿਬ ਜਿਹੜੇ ਗਏ ਨਾ, ਉਹ ਟਾਰਗੇਟ ਦਿੰਦੇ ਸੀ ਕਿ ਬਈ ਇੰਨਾ ਤੁਸੀਂ ਖਤਮ ਕਰਨਾ।
ਹਾਂ ਹਾਂ ਹਾਂ
ਵੀ ਤੁਸੀਂ ਲਓ ਜੀ, ਆਪਾਂ ਨੂੰ ਟਾਰਗੇਟ ਸੌ ਦਾ ਹੀ ਮਿਲਿਆ, ਦੋ ਸੌ ਤੋਂ ਪਹਿਲਾਂ ਦੋ ਸੌ ਦਾ ਸੀ, ਫਿਰ ਹੌਲੀ ਹੌਲੀ ਜਦੋਂ ਫਿਗਰ ਘਟਦੀ ਗਈ, ਉਹਨਾਂ ਟਾਰਗੇਟ ਘਟਦਾ ਗਿਆ।
ਹਾਂ। ਅੱਛਾ।
ਤੇ ਹੁਣ ਜਿਹੜਾ ਹੈਗਾ ਅਰਾਊਂਡ ਅਬਾਊਟ ਸੌ ਇੰਤਕਾਲ ਹੈਗਾ, ਸਾਰਿਆਂ ਨੂੰ ਮੈਸੇਜ ਲਿਖਤੀ
ਜਿਹੜੇ ਜਿਹੜੇ ਬੰਦਿਆਂ ਦੇ ਇੰਤਕਾਲ ਸੀ ਉਹਨਾਂ ਨੂੰ ਮੈਸੇਜ ਹੋਇਆ?
ਹਾਂ ਕੀਤਾ ਜੀ, ਪਰ ਪਟਵਾਰੀ
ਸਰ, ਇੰਤਕਾਲ ਅਸੀਂ ਉਹ ਕਢਾ ਕੇ ਰਜਿਸਟਰੀਆਂ ਸਾਰੇ ਦਰਜ ਕਰ ਹੋ
ਆਇਆ ਕੋਈ?
ਇਹ ਚ ਸਰ ਇਸ ਤਰ੍ਹਾਂ ਕਰਤਾ ਵੀ ਬੰਦੇ ਆਉਣ, ਚਾਹੇ ਜਿੰਨੇ ਡਾਕੂਮੈਂਟ ਹੋਏ ਆ ਨਾ ਰਜਿਸਟਰਡ, ਜਿੰਨੀਆਂ ਰਜਿਸਟਰੀਆਂ ਹੋਈਆਂ,
ਗਏ ਆ ਜੀ, ਕਰਤੇ ਆ। ਉਹ ਅਸੀਂ ਸਾਰੇ
ਹਾਂ,
ਬੰਦਿਆਂ ਨੂੰ ਦੇਖਣਾ ਨਹੀਂਗਾ, ਤੁਸੀਂ ਆਪਦੇ ਇੰਤਕਾਲ ਨਿਲ ਕਰੋ।
ਦਰਜ ਕਰਵਾ ਲਏ ਆ।
ਅੱਛਾ।
ਉਹ ਨਿਲ ਕਰਤੇ ਆ ਸਰ ਸਾਰੇ, ਕਿਉਂਕਿ
ਇਹ ਨਹੀਂ ਪਤਾ ਹੈ ਨਾ ਵੀ ਲੋਕਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਵੀ ਸਾਡੇ ਨਿਲ ਹੋ ਗਏ ਆ।
ਲੋਕਾਂ ਨੂੰ ਪਤਾ ਸਰ, ਹਾਂ ਪਤਾ ਸਰ, ਪਤਾ ਜੀ, ਪਤਾ ਜੀ।
ਆਏ ਆਏ।
ਮਤਲਬ ਲੋਕਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਕਿ ਸਰਕਾਰ ਆ ਕੰਮ ਕਰਦੀ ਹੈ।
ਹਾਂ ਪਤਾ ਸਰ, ਪਤਾ ਦਿੱਤਾ ਜੀ।
ਸਰ।
ਕਿੰਨੇ ਤੁਹਾਡੇ ਕੋਲ ਗਰਦੌਰ ਸਾਹਿਬ ਕਿੰਨੇ ਨੇ?
ਸਰ, ਮੇਰੇ ਕੋਲ ਦੋ ਗਰਦੌਰ ਨੇ।
ਦੋ ਆਏ ਆ?
ਹਾਂਜੀ ਹਾਂਜੀ ਸਰ, ਬਾਹਰ
ਕਿਹੜੇ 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 ਬੁਲਾਓ।
ਆਪ ਗਰਦੌਰਾਂ ਨੂੰ ਬੁਲਾਓ।
ਕੋਈ ਨਹੀਂ। ਪਟਵਾਰੀ ਪਟਵਾਰੀ ਆਪਣੇ ਕੋਲ ਕਿੰਨੇ?
ਸਰ, ਪਟਵਾਰੀ ਮੇਰੇ ਕੋਲ ਸਰ ਇੱਕ ਸਰਕਲ ਅੰਦਰ ਹੈਗੇ ਨੇ ਸੱਤ ਤੇ ਦੂਸਰੇ ਸਰਕਲ 'ਚ ਉਹ ਰਹੇ ਸਰ ਗਰਦੌਰ ਹੱਥ ਚੁੱਕ ਰਹੇ ਜਿਹੜੇ ਆ ਇੱਕ ਆ ਰਹੇ ਸਰ, ਦੋ ਗਰਦੌਰ ਦੂਸਰੇ ਕੋਲ।
ਅੱਛਾ, ਦੋ ਗਰਦੌਰ। ਅੱਛਾ ਅੱਛਾ ਅੱਛਾ।
ਇੱਕ ਸਰਕਲ ਦੇ ਸਰ ਸਾਰੇ ਪਟਵਾਰੀ ਆਏ ਨੇ ਤੇ ਇੱਕ ਸਰਕਲ ਅੰਦਰ ਸਰ ਦੋ ਨਹੀਂ ਆਏ।
ਹਾਂ।
ਇੱਕ ਤੇ ਪਹਿਲਾਂ ਤੋਂ ਲੀਵ ਚੱਲ ਰਿਹਾ ਸੀ, ਇੱਕ ਅੱਜ ਸਵੇਰੇ ਕਹਿੰਦੇ ਬਿਮਾਰ ਹੋ ਗਿਆ, ਉਹ ਕਨਫਰਮ ਵੀ ਕਰਾ ਲਿਆ ਸਰ, ਘਰੇ ਬੰਦਾ ਭੇਜ ਕੇ, ਉਹ ਅੱਜ ਬਿਮਾਰ ਸੀ।
ਅੱਛਾ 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 ਅੱਛਾ। ਕਿੰਨੇ ਕਿੰਨੇ ਕੀਤੇ ਆਪਾਂ ਅੱਜ, ਕਿੰਨੇ ਕਰ ਰਹੇ?
ਅਹ ਸਰ ਮੇਰੇ ਅਹ, ਅਜੇ ਇਸ ਵੇਲੇ ਤੱਕ ਸਤਾਸੀ ਹੋ ਗਏ ਨੇ, ਬਾਕੀ ਆਹ ਸਾਰੇ ਅਜੇ ਕਰਨ ਵਾਲੇ ਪਏ ਨੇ, ਸੋ ਮੇਰੇ ਦੋ ਸੌ ਟੱਪ ਜਾਣਗੇ ਸਰ।
ਹਾਂ, ਦੋ ਸੌ ਟੱਪ ਜਾਣਗੇ ਸ਼ਾਮ ਤੱਕ।
ਜੀ ਜੀ ਸਰ।
ਟੋਟਲ ਕਿੰਨੇ ਹੀ ਪੈਂਡਿੰਗ ਆਪਣੇ?
ਸਰ, ਆਹ ਮੇਰੀ ਪੈਂਡਿੰਗ ਲਿਸਟ ਸੀਗੀ।
ਕਿੰਨੀ ਹੈ ਟੋਟਲ?
ਇਹ ਸਰ ਇਹਨਾਂ ਸੀਰੀਅਲ ਨੰਬਰ ਮਤਲਬ ਅਪਰੋਕਸੀਮੇਟਲੀ ਸਰ I think ਨੱਬੇ ਇੱਕ ਦੇ ਕਰੀਬ ਹੋਣਗੇ, ਮਤਲਬ ਆਹ ਸੀ ਜਿਹੜੇ ਮੇਰੇ ਲੈਵਲ ਤੇ ਪੈਂਡਿੰਗ ਸੀ। ਬਾਕੀ ਕਈ ਪਟਵਾਰੀਆਂ ਦੇ ਵੀ ਪੈਂਡਿੰਗ ਸੀ, ਉਹ ਵਿੱਚ ਨਹੀਂ ਹੈਗਾ ਸੀ ਜਿਹੜੇ ਮੇਰੇ ਲੈਵਲ ਤੇ ਪੈਂਡਿੰਗ ਸੀ।
ਅੱਛਾ,
ਆ ਨੱਬੇ ਕਿਸੇ ਜਿੰਨਾ ਅੱਗੇ ਡੇਟਸ ਲਿਖੀਆਂ ਨਾ, ਆ ਪੁਰਾਣੀ ਡੇਟਸ ਉਹ ਲੱਭ ਕੇ ਕਰਤੀ ਆ, ਜਿੰਨਾ ਅੱਗੇ ਨਹੀਂ ਲਿਖੀਆਂ ਡੇਟਸ ਹੋਰ ਹੈ, ਜਿੰਨਾ ਅੱਗੇ ਟਿਪ ਵੱਜ ਗਏ ਆ ਉਹ ਹੋ ਗਿਆ।
ਹੋ ਗਏ।
ਆ ਵੀ ਜਿਵੇਂ ਆ ਸਾਰੇ ਹੋ ਗਏ, ਆ ਵੀ ਹੋ ਗਏ ਤੇ ਆ ਵੀ ਹੋ ਗਏ।
ਅੱਛਾ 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 ਅੱਛਾ।
ਜੀ ਸਰ, ਉਹ ਪੈਂਡੈਂਸੀ ਲਿਸਟ ਆਨਲਾਈਨ ਕਢਵਾ ਲਈ ਸੀ ਵੀ ਕਿਹੜੇ ਕਿਹੜੇ।
ਇਹ ਮੂਲੇ ਮੂਲੇ ਚੱਕ ਵਾਲਾ ਕੌਣ ਹੈ ਪਟਵਾਰੀ?
ਸਰ, ਉਹ ਨਹੀਂ ਹੈਗਾ ਅੱਜ, ਉਹ ਉਹ ਹਾਂ, ਉਹ ਇੱਕੋ ਹੀ ਹੈ, ਭਰਾੜੀ ਵਾਲਾ ਇੱਕੋ ਹੀ ਹੈ।
ਹਾਂਜੀ, ਭਲਾਰੀ ਵਾਲੀ ਵੀ ਉਹਦੇ ਕੋਲ, ਸੁਲਤਾਨਵਿੰਡ ਵੀ ਉਹਦੇ ਕੋਲ।
ਨਹੀਂ ਸਰ, ਉਹ ਵੱਖਰਾ ਆ, ਭਰਾੜੀ ਵਾਲਾ ਇੱਕ ਹੋ ਗਿਆ ਨਾ।
ਹਾਂ,
ਸ਼ਿਕਨੀ, ਸ਼ਿਕਨੀ ਵਾਲੇ ਕੌਣ?
ਸੁਲਤਾਨਵਿੰਡ ਵਾਲਾ ਕੌਣ ਹੈ? ਸੁਲਤਾਨਵਿੰਡ ਵਾਲਾ, ਸੁਲਤਾਨਵਿੰਡ ਵਾਲਾ ਪਟਵਾਰੀ ਕੌਣ ਹੈ?
ਸਰ, ਸੁਲਤਾਨਵਿੰਡ ਅੰਦਰ ਸਰ ਸੱਤ ਸੱਤ ਹੈਗੇ ਨੇ।
ਹਾਂ,
ਪੰਜ ਪਟਵਾਰੀ ਆ, ਉਹ ਏਰੀਆ ਕਿਹੜਾ ਆ?
ਸ਼ਿਕਨੀ ਵਾਲਾ
ਸਿੱਕਰੀ ਵਾਲਾ।
ਆ ਸਰ ਸਰਕਲ ਲਿਖਿਆ ਨਾ ਸਰ, ਸੁਲਤਾਨਵਿੰਡ ਦੇ ਟੋਟਲ ਹੈਗੇ ਨੇ ਤਕਰੀਬਨ ਪੰਜ ਪਟ ਪਟਵਾਰੀ।
ਹਾਂ, ਅਜਰ ਤੁਹਾਡੇ ਕੋਲ ਤਾਂ ਸੁਲਤਾਨਵਿੰਡ ਕੀ
ਸ਼ਿਕਨੀ
ਸੁਲਤਾਨਵਿੰਡ ਸ਼ਿਕਨੀ ਸਰ।
ਕਿ- ਕਿੰਨਾ ਕੀ ਨਾਂ ਤੁਹਾਡਾ?
ਕਰਨ ਖੋਸਲਾ।
ਕਰ ਦੇਖੋ, ਕਿੰਨੇ ਤੁਹਾਡੇ ਪੈਂਡਿੰਗ ਕਿੰਨੇ ਸੀ ਤੁਹਾਡੇ ਇੰਤਕਾਲ?
ਪੈਂਡਿੰਗ ਸਰ ਨਿਲ ਕਰਤੇ ਜੀ, ਉਹ ਮਨਜ਼ੂਰ ਆ ਅੱਜ ਦੀ ਤਰੀਕ ਚ ਹੋਣੇ।
ਅੱਜ ਹੋ ਜਾਣਗੇ ਨਾ?
ਹਾਂਜੀ
ਲੈ ਆਏ ਸਰ ਸੱਤ।
ਨਿਲ ਹੋ ਗਏ।
ਹਾਂਜੀ ਸਰ।
ਅੱਛਾ, ਤੇ ਸੁਲਤਾਨਵਿੰਡ ਸਿੱਕਰੀ ਆਬਾਦੀ ਦਾ ਕੌਣ ਹੈ?
ਆਹ ਸਰ, ਆਹ ਨੇ ਸਰ।
ਇਹ same ਹੀ ਹੈ?
ਆ ਸੇਮ ਹੀ ਨਾ ਸ਼ਿਕਨੀਆਂ।
ਤੁਹਾਡੇ ਕੋਲ ਹੀ ਹੈ ਨਾ ਸਾਰੇ?
ਦੇਖੋ ਸਰ, ਸਾਰੇ ਨੀਲ ਹੋਏ ਜੀ।
ਸਰ, ਉਹ ਪਿੰਡ 'ਚ ਹੁਣ ਕੋਈ ਸ਼ਿਕਾਇਤ ਨਹੀਂ ਹੋਣੀ ਚਾਹੀਦੀ ਵੀ ਸਾਡੀ ਇੰਤਕਾਲ।
ਨਹੀਂ ਸਰ।
ਅਪਡੇਸ਼ਨ ਵਾਲਾ ਕੋਈ ਰਿਕਾਰਡ ਹੁਣੇ ਮੁੰਡਾ ਕਰਨ ਦੇ ਹੈ ਨਾ?
ਜੀ ਜੀ ਜੀ।
ਇੱਕ ਅਪਡੇਸ਼ਨ ਕਰਵਾਓ।
ਸਰ, ਉਹ ਆਪਣੇ ਅਜਨਾਲੇ ਭਾਜੀ ਨੂੰ ਅੰਗੂਠੇ ਲਿਆਉਣ ਤੋਂ।
ਕਿੱਥੇ? ਉਹਦੇ ਬਾਅਦ
ਜਸਪਾਲ।
ਹਾਂ।
ਅਠਾਰਾਂ ਸੌ ਨੌ ਸੌ ਪੰਤਾਲੀ ਇੰਤਕਾਲ ਹੈ ਵਿਰਾਸਤ।
ਅੱਛਾ, ਬਲਾ ਸਰ।
ਠੀਕ ਹੈ ਜੀ, ਜਿਵੇਂ ਹੁਣ ਸਰ, ਫੋਰ ਐਗਜ਼ਾਮਪਲ ਇਹ ਅੰਗੂਠਾ ਪਿਆ ਆਪਣੇ ਕੋਲ, ਠੀਕ ਹੈ ਜੀ।
ਹਾਂ ਹਾਂ
ਇਹ ਪਟਵਾਰੀ ਦੀ ਤਰੀਕ ਦਰਜ ਹੋ ਗਈ ਹੈ, ਪਟਵਾਰੀ ਦਰਜ ਕਰਤਾ, ਕੰਮ ਨੂੰ ਸਭ ਦੀ ਪੜਤਾਲ ਪੈ ਗਈ ਹੈ, ਇਹ ਕੰਮ ਨੂੰ ਸਭ ਦੀ ਪੜਤਾਲ ਪੈ ਗਈ ਹੈ, ਠੀਕ ਹੈ।
ਹਾਂ ਹਾਂ ਹਾਂ
ਸੀਆਰਓ ਸਾਹਿਬ ਦੀ ਪੜਤਾਲ ਦਾ ਮੁੱਠਾ ਮਨਜ਼ੂਰ, ਜਿਹੜੀ ਤਰੀਕ ਸਾਨੂੰ ਸਰ ਦੇਣਗੇ ਉਹ ਅਸੀਂ ਇੱਥੇ ਚਾੜ ਦਾਂਗੇ। ਫੋਰ ਐਗਜ਼ਾਮਪਲ ਜਿਵੇਂ
ਅੱਛਾ। ਹੂੰ।
ਸਰ, ਇੱਕ ਮਿੰਟ, ਦੁਬਾਰਾ ਅੰਗੂਠਾ ਲਾਣਾ ਜੀ। ਸਰ, ਇੱਕ ਮਿੰਟ। ਸਰ, ਇਹ ਸੌਫਟਵੇਅਰ ਜੀ ਸੈਂਕਸ਼ਨ ਸੈਂਕਸ਼ਨ ਹੈ ਕਰਨ ਵਾਸਤੇ ਤੇ ਸੀਆਰ ਸਾਹਿਬ ਦੇ ਥੰਬ ਲੱਗਦਾ ਜੀ।
ਸੌਫਟਵੇਅਰ, ਹਾਂ ਹਾਂ, ਸੈਕਸ਼ਨ ਹੋ ਗਿਆ। ਹਾਂ ਹਾਂ।
ਸਰ, ਇਹ ਜ਼ਿਲ੍ਹਾ ਆ ਗਿਆ ਬਲਾਕ।
ਆ ਅੱਗੇ ਆ ਗਿਆ ਆਪਣੇ ਨਾਲ ਆ ਗਈ।
ਜੀ ਜੀ, ਅਜਨਾਲਾ।
ਹਾਂ
ਸਰ, ਉਹਦਾ ਪਾਸਵਰਡ ਲੱਗੇਗਾ ਸਰ, ਜਗਤਾਰ ਸਿੰਘ ਜੀ।
ਹਾਂ। ਅੱਛਾ ਅੱਛਾ।
ਬਾਇਓਮੈਟ੍ਰਿਕ ਵਰਕ ਕਰੇਗਾ।
ਹਾਂ ਹਾਂ।
ਸਰ, ਇਹ ਹੁਣ
ਬੜਾ ਆਈਡੀਆ ਚੱਕੀ ਹੋਇਆ, ਸ਼ਾਰਟ ਕਰੀਏ। ਆਈਡੀਆ ਚੱਕੀ।